ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਹੋਰ ਇੱਕ ਨੀਡਲ ਵਰਕ ਦੀ ਵੀਡੀਓ ਲੈ ਕੇ ਆਏ ਹਾਂ। ਜਿਵੇਂ ਕਿ ਪਿਛਲੀਆਂ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਵੀ ਸਿੱਪੀਆਂ ਕਿਵੇਂ ਲਾਉਣੀਆਂ, ਕਿਵੇਂ ਉਹਦੇ ਤੋਂ ਛੋਟਾ ਜਿਹਾ ਡਿਜ਼ਾਈਨ ਤਿਆਰ ਕਰਨਾ। ਅੱਜ ਆਪਾਂ ਬਹੁਤ ਹੀ ਪਿਆਰਾ ਸਿੱਪੀਆਂ ਤੋਂ ਡਿਜ਼ਾਈਨ ਦੱਸਾਂਗੇ। ਆਹ ਦੇਖੋ ਜੀ, ਆਹ ਵਾਲੀ ਚੀਜ਼ ਆਏਂ ਆਹ ਦੇਖੋ, ਇਹ ਛੋਟਾ ਜਿਹਾ ਬੇਸਿਕ ਤੋਂ ਸਿਖਾਇਆ ਸੀ ਪਹਿਲਾਂ ਆਪਾਂ, ਦੱਸਿਆ ਸੀ ਵੀ ਐਂ ਸਿੱਪੀ ਲਾਉਣੀ, ਐਂ ਫੇਰ ਹੀ ਅੱਗੇ ਜਾ ਕੇ ਬਣਦੇ ਆ। ਆਹ ਵਾਲੀਆਂ ਗੁੱਟੀਆਂ ਜੇਕਰ ਤੁਸੀਂ ਸੂਟ 'ਤੇ ਕਰਨਾ ਤਾਂ ਆਹ ਵਾਲੀਆਂ ਗੁੱਟੀਆਂ ਯੂਜ਼ ਕਰਿਓ। ਅਤੇ ਸਪੈਸ਼ਲ ਇਹਨਾਂ ਲਈ ਨੀਡਲ ਆਉਂਦੀ ਹੈ, ਮੈਂ ਸਿੰਪਲ ਨੀਡਲ ਹੀ ਯੂਜ਼ ਕੀਤੀ ਆ, ਤਰਪਾਈ ਵਾਲੀ ਤੋਂ ਥੋੜ੍ਹੀ ਜਿਹੀ ਵੱਡੀ ਕੀਤੀ ਆ। ਇਹਦੇ ਲਈ ਸਪੈਸ਼ਲ ਨੀਡਲ ਆਉਂਦੀ ਆ, ਉਹ ਤੁਸੀਂ ਲੈ ਲਿਓ। ਤਾਂਬੇ ਦੇ ਮੁੱਠੇ ਵਾਲੀ ਬੋਲਦੇ ਆ ਸਾਡੇ ਤਾਂ, ਤੁਸੀਂ ਦੇਖ ਕੇ ਲੈ ਲਿਓ ਕੀ ਕਹਿੰਦੇ ਉਹਨੂੰ, ਅਤੇ ਉਹ ਵਾਲੀ ਯੂਜ਼ ਕਰਿਓ। ਆਹ ਦੇਖੋ ਜੀ, ਐਂ ਕੀਤਾ, ਐਂ ਕੀਤਾ, ਸੇਮ ਹੀ ਸਿੱਪੀ ਲਾਉਣ ਦਾ ਤਰੀਕਾ ਆਪਾਂ ਦੱਸਿਆ ਹੋਇਆ। ਜਿਨ੍ਹਾਂ ਨੂੰ ਨਹੀਂ ਆਉਂਦੇ, ਫਸਟ ਟਾਈਮ ਦੇਖ ਰਹੇ ਆ, ਤਾਂ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਫੁੱਲ ਡਿਟੇਲ 'ਚ ਸਮਝਾਇਆ ਹੋਇਆ ਹੈਗਾ, ਉੱਥੋਂ ਕਰ ਲੈਣਾ। ਆਹ ਚੀਜ਼ ਨੂੰ ਇੱਥੋਂ ਐਂ ਫੜ ਲਿਆ ਕਰੋ। ਹਾਂਜੀ, ਇਹ ਆਪਣੀ ਮੀਡੀਅਮ ਸਾਈਜ਼ ਦੀਆਂ ਸਿੱਪੀਆਂ ਨੇ, ਨਾ ਜ਼ਿਆਦਾ ਵੱਡੀਆਂ ਨਾ ਛੋਟੀਆਂ, ਜਮਾਂ ਛੋਟੀਆਂ ਤੋਂ ਵੱਡੀਆਂ। ਆਹ ਜਮਾਂ ਛੋਟੀਆਂ ਸੀ ਆਪਣੀਆਂ, ਇਹ ਉਸ ਤੋਂ ਵੱਡੀਆਂ ਨੇ। ਆਹ ਦੇਖੋ, ਐਂ ਰੱਖੀ ਸਿੱਪੀ ਆਪਾਂ, ਇੱਕ ਵਾਰ ਇੱਧਰ ਕੀਤਾ, ਇੱਕ ਵਾਰ ਇੱਧਰ। ਇਹ ਬਲ ਜਿਹੜੇ ਤੁਸੀਂ ਆਪਦੇ ਅਕੋਰਡਿੰਗ ਦੇ ਸਕਦੇ ਹੋ। ਜੇਕਰ ਦੂਜੀ ਸੂਈ ਨਾਲ ਕਰੋਗੇ ਤਾਂ ਆਸਾਨੀ ਨਾਲ ਹੋ ਜਾਊਗਾ। ਐਂ ਆਹ ਦੇਖੋ, ਉੱਤੇ ਆਪਾਂ ਫਲਾਵਰ ਦੱਸਿਆ ਸੀ ਜਿਹੜਾ ਆਹ ਵਾਲਾ, ਇਹਨਾਂ ਨੂੰ ਜੋੜ ਜੋੜ ਕੇ ਸਾਰਾ ਕੁਛ ਬਣਦਾ। ਇੱਕ ਵਾਰੀ ਇੱਧਰ, ਇੱਕ ਵਾਰੀ ਇੱਧਰ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਕੋਸ਼ਿਸ਼ ਕਰਦੀ ਹਾਂ ਸਮਝਾਉਣ ਦੀ, ਬਟ ਮੇਰੀ ਨੀਡਲ ਆ ਜਿਹੜੀ ਉਹ ਹੋਰ ਆ, ਤੁਹਾਨੂੰ ਤਾਂ ਹੀ ਮੈਂ ਕਹਿ ਰਹੀ ਹਾਂ ਵੀ ਤੁਸੀਂ ਦੂਜੀ ਨੀਡਲ ਨਾਲ ਹੀ ਕਰਿਓ, ਇਹਦੇ ਨਾਲ ਨਹੀਂ ਲੋਟ ਆਉਣਾ, ਕਿਉਂਕਿ ਸੂਟਾਂ ਵਗੈਰਾ 'ਤੇ ਮੈਂ ਵੀ ਉਹਨਾਂ ਨਾਲ ਉਹਦੇ ਨਾਲ ਹੀ ਕਰਦੀ ਹਾਂ। ਉਹ ਮੇਰੀ ਨੀਡਲ ਟੁੱਟੀ ਪਈ ਆ, ਮੈਂ ਹਜੇ ਮਾਰਕੀਟ ਨਹੀਂ ਜਾਇਆ ਗਿਆ, ਲੈ ਕੇ ਆਉਣੀ ਆ। ਇਹ ਆਪਣਾ ਰਫਲੀ ਕੰਮ ਸੀ, ਫਿਰ ਆਪਾਂ ਇਹਦੇ ਨਾਲ ਵੀ ਕਰ ਸਕਦੇ ਹਾਂ ਇਹਨੂੰ। ਤਾਂ ਹੀ ਸਿੱਖਣ ਲਈ ਜਿਹੜੀ ਮਰਜ਼ੀ ਯੂਜ਼ ਕਰ ਲਓ, ਧਾਗਾ ਵੀ, ਪਰ ਉਹ ਨਹੀਂ ਯੂਜ਼ ਕਰ ਸਕਦੇ ਆਪਾਂ ਸਿੰਪਲ ਰੀਲਾਂ ਸਿਲਾਈ ਵਾਲੀਆਂ, ਉਹਨਾਂ ਨਾਲ ਨਹੀਂ ਇਹ ਹੋਣਾ। ਬਾਕੀ ਚੱਲ ਜੂਗਾ ਐਂਕਰ ਦੀਆਂ ਰੀਲਾਂ ਵਗੈਰਾ ਜਿਹੜੀਆਂ ਵੀ ਪਈਆਂ ਨੇ ਜੀ। ਆਹ ਦੇਖੋ ਜੀ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਲਾਈਕ ਬਹੁਤ ਘੱਟ ਹੁੰਦੇ ਆ, ਵਿਊਜ਼ ਕਾਫੀ ਤੇ ਲਾਈਕ ਨਹੀਂ ਕਰਦੇ ਹੈਗੇ।
ਇਹ ਦੇਖੋ ਜੀ, ਇੱਕ ਵਾਰ ਇੱਧਰ, ਇੱਕ ਵਾਰ ਇੱਧਰ। ਹਾਂਜੀ, ਹੁਣ ਆਪਾਂ ਇਹਨੂੰ ਐਂ ਫੁੱਲ ਨੂੰ ਕੰਪਲੀਟ ਕਰਾਂਗੇ। ਆ ਦੇਖੋ, ਇੱਧਰੋਂ ਇੱਧਰ, ਇੱਧਰੋਂ ਇੱਧਰ, ਐਂ ਧਰਿਆ ਸਿੱਪੀ ਤੇ ਇਹਨੂੰ ਇੱਥੋਂ ਐਂ ਥੋੜ੍ਹਾ ਜਿਹਾ ਹਲਕਾ ਜਿਹਾ ਦੱਬਿਆ। ਦੇਖੋ, ਇੱਥੋਂ ਐਂ ਇਹਨੂੰ ਕੱਢਿਆ। ਇਹ ਦੇਖੋ ਜੀ, ਇਹਨਾਂ ਨੂੰ ਬਾਹਲਾ ਨਾ ਕਸਿਆ ਕਰੋ, ਥੋੜ੍ਹਾ ਜਿਹਾ ਹਲਕੇ ਜਿਹੇ ਤਾਂ ਢਿੱਲੇ ਸੋਹਣੇ ਲੱਗਦੇ ਆ। ਜੇ ਕੱਸਣਾ ਵੀ ਉਹ ਆਪਦੇ ਅਕੋਰਡਿੰਗ ਆਪਾਂ। ਜਿਵੇਂ ਇੱਥੇ ਇੱਥੇ ਮੋਤੀ ਵੀ ਲੱਗ ਜਾਂਦਾ, ਗੰਢ ਵੀ ਪੈ ਜਾਂਦੀ ਹੈ। ਪਹਿਲਾਂ ਆਪਾਂ ਇੱਕ ਸਾਈਡ ਤੋਂ ਹੀ ਕਰ ਦਈਏ ਇਹਨੂੰ ਕੰਪਲੀਟ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਲਾਈਕ। ਆ ਦੇਖੋ ਜੀ, ਗੰਢ ਪਾਉਣੀ ਵੀ ਦੁਬਾਰਾ ਦੱਸ ਦਿੰਦੇ ਆਪਾਂ। ਆ ਦੇਖੋ, ਇੱਕ ਵਾਰ ਐਂ ਆਪਾਂ ਕੱਢਿਆ ਹੋਇਆ ਧਾਗਾ, ਇੱਧਰ ਇੱਕ ਵਾਰ, ਇੱਕ ਵਾਰ ਇੱਧਰ। ਮਤਲਬ ਜੇ ਪਹਿਲੀ ਵਾਰ ਇੱਧਰ ਘੁਮਾਇਆ ਤਾਂ ਲਾਸਟ ਵਾਰੀ ਹੈ ਜਿਹੜਾ ਇੱਧਰ ਹੀ ਘੁੰਮੂਗਾ। ਜੇ ਇਹਨੂੰ ਆਪਾਂ ਗੰਢਾਂ ਨੂੰ ਵੱਡਾ ਕਰਨਾ, 1, 2, 3, ਜਿੰਨੇ ਵਲ ਆਪਾਂ ਕਹੇ ਆ, ਮਤਲਬ ਕਰਨੇ ਆ, ਪਾਉਣੇ ਆ, ਜਿੰਨੀ ਮੋਟੀ ਗਾਂਹ ਰੱਖਣੀ ਆਪਾਂ ਗੰਢ, ਇੱਧਰੋਂ ਫਿਰ ਇੱਧਰ। ਲਾਸਟ ਵਾਲਾ ਜਿਹੜਾ ਉਹ ਦੂਜੀ ਸਾਈਡ ਹੀ ਜਾਊਗਾ ਹਮੇਸ਼ਾ, ਤਾਂ ਕਿ ਉਹ ਖੁੱਲ੍ਹਣ ਨਾ। ਇਹ ਵਾਲੀਆਂ ਸਿੱਪੀਆਂ 30 ਰੁਪਏ ਤੋਲਾ ਆਉਂਦਾ, ਦੂਜੀਆਂ 20 ਰੁਪਏ ਆਉਂਦੀਆਂ ਹੁੰਦੀਆਂ। ਇਹ ਤੋਂ ਛੋਟਾ ਸਾਈਜ਼ ਉਹ 20 ਰੁਪਏ ਆਉਂਦਾ।